Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਚਾਰ ਪੰਜ ਮਸਲੇ ਆਪਾਂ ਤੁਹਾਡੇ ਨਾਲ ਸਾਂਝੇ ਕਰਨੇ। ਸਭ ਤੋਂ ਪਹਿਲਾਂ ਕੈਨੇਡਾ ਪੋਸਟ ਦੀ ਵਰਕਰਾਂ ਦੀ ਹੜਤਾਲ ਦਾ ਮਾਮਲਾ, ਦੂਜਾ ਅਮਰੀਕਾ ਤੋਂ ਕੁਬੈਕ ਦੇ ਵਿੱਚ ਕੈਨੇਡਾ ਵੱਲ ਆਉਂਦੇ 44 ਜਣੇ ਗ੍ਰਿਫਤਾਰ ਕੀਤੇ ਆ, ਇੱਕ ਵੈਨ ਦੇ ਵਿੱਚ ਲੱਦੇ ਹੋਏ ਸੀ, ਮਤਲਬ ਨਾ ਸਾਹ ਆਉਂਦਾ ਸੀ ਉੱਥੇ। ਬੀਸੀ ਦੇ ਹਸਪਤਾਲ ਤੇ ਇਹਨਾਂ ਦੇ ਐਮਰਜੈਂਸੀ ਡਿਪਾਰਟਮੈਂਟ ਇੱਕ ਵਾਰੀ ਫੇਰ ਚਰਚਾ ਦੇ ਵਿੱਚ ਆ। ਬੀਸੀ ਦੇ ਵਿੱਚ ਜੰਗਲੀ ਅੱਗਾਂ ਦਾ ਖਤਰਾ ਤੇ ਬਹੁਤ ਹੀ ਜਿਹੜੇ ਕਈ ਸੈਂਕੜੇ ਸਾਲ ਪੁਰਾਣੇ ਦਰਖਤ ਨੇ, ਉਹਨਾਂ ਨੂੰ ਖਤਰਾ ਇਸ ਵੇਲੇ। ਤੇ ਆਖਰ ਦੇ ਵਿੱਚ ਲੋਅਰ ਮੇਨਲੈਂਡ ਦੇ ਵਿੱਚ, ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਨਵੇਂ ਟ੍ਰੇਨ ਸਿਸਟਮ ਦੀ ਚਰਚਾ ਚੱਲ ਰਹੀ ਹੈ ਕਿ ਇੱਥੇ ਟ੍ਰੇਨ ਸਿਸਟਮ ਇੱਕ ਹੋਣਾ ਚਾਹੀਦਾ। ਸਭ ਤੋਂ ਪਹਿਲੀ ਗੱਲਬਾਤ ਕੈਨੇਡਾ ਪੋਸਟ ਦੀ ਵਰਕਰਸ ਦੀ। ਕੈਨੇਡਾ ਪੋਸਟ ਦੇ ਵਰਕਰ ਨੇ ਜਿਹੜੀ ਨਵੀਂ ਇੱਕ ਡੀਲ ਹੋਈ ਸੀ, ਜਿਹੜੀ ਆਫਰ ਸੀਗੀ ਕੰਪਨੀ ਨੇ ਦਿੱਤੀ, ਉਹ ਰਿਜੈਕਟ ਕਰਤੀ ਹੈ। 55,000 ਦੇ ਕਰੀਬ ਕੈਨੇਡਾ ਪੋਸਟ ਦੇ ਵਰਕਰ ਨੇ, ਉਹਨਾਂ ਨੇ ਨਾ ਦੇ ਵਿੱਚ ਵੋਟ ਪਾਈ ਹੈ ਕੰਪਨੀ ਦੇ ਲੇਟੈਸਟ ਆਫਰ ਦੇ ਵਿੱਚ, ਜਿਹਦੇ 'ਚ 13% ਵੇਜ ਇਨਕਰੀਜ਼ ਅਗਲੇ 4 ਸਾਲਾਂ ਦੇ ਵਿੱਚ। ਇਹਨਾਂ ਨੇ ਕਿਹਾ ਸੀ ਵੀ ਤੁਹਾਨੂੰ 13% ਤਨਖਾਹ ਵਧਾ ਦਾਂਗੇ ਤੁਹਾਡੀ 4 ਸਾਲਾਂ ਦੇ ਵਿੱਚ ਤੇ ਜ਼ਿਆਦਾ ਪਾਰਟ ਟਾਈਮ ਜਿਹੜੀਆਂ ਜੌਬਸ ਉਹ ਦੇਵਾਂਗੇ। 55,000 ਵਰਕਰ ਕਹਿੰਦਾ ਵੀ ਸਾਨੂੰ ਮਨਜ਼ੂਰ ਨਹੀਂ, ਸਾਨੂੰ ਇਹ ਤੋਂ ਜ਼ਿਆਦਾ ਚਾਹੀਦਾ। ਕੈਨੇਡਾ ਪੋਸਟ ਦਾ ਰੇੜਕਾ ਬਹੁਤ ਲੰਬਾ ਚੱਲਦਾ, ਕੈਨੇਡਾ ਪੋਸਟ ਘਾਟੇ 'ਚ ਚੱਲ ਰਹੀ ਹੈ, ਆਪਾਂ ਸਾਰੇ ਜਾਣਦੇ ਹਾਂ। ਕੰਪਨੀ ਕਹਿੰਦੀ ਹੈ ਕਿ ਹੁਣ ਲੋਕ ਚਿੱਠੀ ਪੱਤਰ ਪਾਉਂਦੇ ਲੱਗੇ ਆ, ਕੁਛ ਕੁ ਸਰਕਾਰੀ ਚਿੱਠੀਆਂ ਰਹਿ ਗਈਆਂ, ਬਾਕੀ ਸਾਰਾ ਕੰਮ ਜਾਂਦਾ ਲੱਗਿਆ ਤੇ ਇਸ ਕਰਕੇ ਸਾਡੇ ਕੋਲੋਂ ਮੈਨੇਜ ਨਹੀਂ ਹੁੰਦਾ। ਤੇ ਵਰਕਰ ਕਹਿੰਦੇ ਵੀ ਨਹੀਂ, ਇੱਦਾਂ ਦੀ ਗੱਲ ਨਹੀਂ, ਪੈਸਾ ਇਹਨਾਂ ਦੇ ਕੋਲ ਹੈਗਾ ਆ, ਸਿਰਫ ਵਰਕਰਾਂ ਨੂੰ ਦੇਣ ਤੋਂ ਕੰਨੀ ਕਤਰਾ ਦੇ ਰਹੇ ਆ। ਮੈਜੋਰਿਟੀ ਨੇ ਵੋਟ ਪਾਈ, ਇਹਨਾਂ ਦੇ ਵਿਰੋਧ ਚ ਪਾਈ ਆ। ਲਗਭਗ 69% ਜਿਹੜੇ ਅਰਬਨ ਤੇ ਰੂਰਲ ਵਰਕਰ ਨੇ, ਉਹਨਾਂ ਨੇ ਜਿਹੜੀ ਇਹਨਾਂ ਨੂੰ ਆਫਰ ਦਿੱਤੀ ਗਈ ਸੀ, ਆ ਲੇਟੈਸਟ ਆਫਰ ਸੀ, ਇਹ ਤੋਂ ਇਹਦੇ ਵਿਰੋਧ ਚ ਵੋਟ ਪਈ ਆ। ਹੁਣ ਅੱਗੇ ਕੀ ਹੁੰਦਾ, ਇਹ ਗੱਲ ਦੇਖਣ ਵਾਲੀ ਹੋਊਗੀ। ਇਹਦਾ ਮਤਲਬ ਇਹ ਹੈ ਕਿ ਬਹੁਤੇ 69% ਵਰਕਰ ਜਦੋਂ ਦੇ ਵਿਰੋਧ ਚ ਵੋਟ ਪਾ ਰਹੇ, ਇਹਦਾ ਮਤਲਬ ਉਹਨਾਂ ਨੂੰ ਡੀਲ ਪਸੰਦ ਨਹੀਂ ਸੀ। ਹੁਣ ਸਟ੍ਰਾਈਕ ਲੱਗਦਾ ਨਹੀਂ ਵੀ ਹੋਊਗੀ। ਐਕਸਪਰਟ ਕਹਿੰਦੇ ਆ ਕਿ ਜਿਹੜੀ ਪੂਰੀ ਪੋਸਟਲ ਸਟ੍ਰਾਈਕ ਹੈਗੀ ਆ, ਉਹਦੇ ਕੋਈ ਅਜੇ ਅਸਾਰ ਨਜ਼ਰ ਨਹੀਂ ਆਉਂਦੇ, ਭਾਵੇਂ ਕਿ ਯੂਨੀਅਨ ਤੇ ਕੈਨੇਡਾ ਪੋਸਟ ਦੇ ਵਿਚਕਾਰ ਜਿਹੜੀ ਗੱਲਬਾਤ ਹੋ ਰਹੀ ਹੈ ਸਟਕ ਹੋ ਗਈ ਹੈ, ਰੁਕੇ ਪਏ ਆ ਸਾਰਾ ਕੁਝ ਇੱਥੇ। ਸੋ ਲਗਭਗ 1.5 ਸਾਲ ਹੋ ਗਿਆ ਇਸ ਰੇੜਕੇ ਨੂੰ ਚੱਲਦੇ ਨੂੰ, ਆਪਾਂ ਸਾਰੇ ਜਾਣਦੇ ਹਾਂ, ਕਿੰਨੀ ਵਾਰੀ ਖਬਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਕੈਨੇਡਾ ਪੋਸਟ ਵਰਕਰ ਯੂਨੀਅਨ ਜਿਹੜੇ CUPW ਆ, ਉਹਨਾਂ ਨੇ ਕੋਸ਼ਿਸ਼ ਕੀਤੀ ਹੈ ਕਿ ਨਵਾਂ ਕੰਟਰੈਕਟ ਬਣਾਉਣ ਦੀ ਸਾਲ ਦੇ ਵਿੱਚ, 1.5 ਸਾਲ ਦੇ ਵਿੱਚ, ਪਰ ਹਜੇ ਤੱਕ ਉਹ ਇਹ 'ਤੇ ਸਹਿਮਤੀ ਨਹੀਂ ਹੋਈ, ਉਹਨਾਂ ਦੀ ਕੰਟਰੈਕਟ ਬਣ ਨਹੀਂ ਸਕਿਆ। ਜਿਹੜਾ ਫੈਡਰਲ ਸਰਕਾਰ ਆ, ਉਹਨਾਂ ਨੇ ਵਰਕਰਸ ਵੋਟ ਜਿਹੜੀ ਫਾਈਨਲ ਆਫਰ ਦੇ ਉੱਤੇ ਕੀਤੀ, ਪਰ ਬਹੁਤ ਸਾਰੇ ਲੋਕਾਂ ਨੂੰ ਲੱਗਿਆ ਕਿ ਡਿਸਟਰੈਕਸ਼ਨ ਆ, ਰੀਅਲ ਸੋਲੂਸ਼ਨ ਨਹੀਂ ਹੈ ਇਹਦਾ। ਫੈਡਰਲ ਸਰਕਾਰ ਨੇ ਜਿਹੜੀ ਇੱਕ ਮਤਲਬ ਵੋਟ ਫੋਰਸ ਕੀਤੀ ਕਹਿ ਲਓ। ਯੂਨੀਅਨ ਹਜੇ ਵੀ ਨੈਗੋਸ਼ੀਏਟ ਕਰਨਾ ਚਾਹੁੰਦੀ ਹੈ। ਯੂਨੀਅਨ ਕਹਿੰਦੀ ਆ ਕਿ ਇਹ ਤਿਆਰ ਆ ਗੱਲਬਾਤ ਕਰਨ ਦੇ ਲਈ, ਪਰ ਇਹ ਓਨਾ ਚਿਰ ਜਿਹੜਾ ਇੱਦਾਂ ਹੀ ਰੱਖੂਗੀ ਜਿਹੜਾ ਜਿੰਨਾ ਚਿਰ ਓਵਰ ਟਾਈਮ ਵਰਕ ਜਿਹੜਾ ਹੁਣ ਤੱਕ ਹੁੰਦਾ ਆ, ਉਹਨੂੰ ਮਤਲਬ ਕਿਉਂਕਿ ਓਵਰ ਟਾਈਮ ਉਹ ਕਰ ਨਹੀਂ ਰਹੇ, ਉਹਦੇ ਤੇ ਬੈਨ ਪਹਿਲਾਂ ਇਹਨਾਂ ਨੇ ਕੀਤਾ ਆ। ਜਿੱਦਾਂ ਪਹਿਲਾਂ ਜ਼ਿਕਰ ਕੀਤਾ, ਕੈਨੇਡਾ ਪੋਸਟ ਦਾ ਘਾਟਾ ਪੈ ਰਿਹਾ ਇਹਨਾਂ ਨੂੰ। ਕੰਪਨੀ ਇੱਥੇ ਤੱਕ ਜਿਹੜੀ ਕਰ ਰਹੀ ਹੈ, ਉਹ ਕਹਿੰਦੀ ਆ ਕਿ ਜਿਹੜਾ ਦੇਰੀ ਇਹਦੇ ਵਿੱਚ ਹੈਗਾ, ਉਹਦੇ ਨਾਲ ਕਈ ਮਿਲੀਅਨ ਡਾਲਰ ਦਾ ਨੁਕਸਾਨ ਸਾਨੂੰ ਹੋ ਰਿਹਾ, ਕਿਉਂਕਿ ਕਸਟਮਰ ਪਰੇ ਜਾ ਰਹੇ ਆ, ਡਿਲੇ ਹੋ ਰਿਹਾ। ਵੈਸੇ ਹੀ ਰੌਲਾ ਰੱਪਾ ਬਹੁਤ ਹੋ ਗਿਆ ਕੈਨੇਡਾ ਪੋਸਟ ਦੇ ਵਿੱਚ, ਲੋਕ ਪ੍ਰੈਫਰ ਕਰਦੇ ਕਿ ਹੋਰ ਕੋਰੀਅਰ ਦੇ ਵਿੱਚ ਚਿੱਠੀ ਪਾ ਦਿੱਤੀ ਜਾਵੇ। ਹੁਣ ਕੈਨੇਡਾ ਪੋਸਟ ਨਵਾਂ ਰੂਲ ਲਾਗੂ ਕਰ ਸਕਦੀ ਹੈ। ਐਕਸਪਰਟ ਇਹ ਕਹਿੰਦੇ ਆ ਕਿ ਕੈਨੇਡਾ ਪੋਸਟ ਨਵਾਂ ਜਿਹੜਾ ਨਿਯਮਾਂ ਨੂੰ ਲਾਗੂ ਕਰਨ ਦੀ ਕੋਸ਼ਿਸ਼ ਕਰਨਗੇ ਤੇ ਪ੍ਰੈਸ਼ਰ ਪਾਉਣਗੇ ਯੂਨੀਅਨ ਦੇ ਉੱਤੇ ਜਾਂ ਵਰਕਰਾਂ ਨੂੰ ਕੱਢਣ ਦੀ ਕੋਸ਼ਿਸ਼ ਕਰਨਗੇ, ਲੇ ਆਫ ਕਰਨ ਦੀ ਕੋਸ਼ਿਸ਼ ਕਰਨਗੇ। ਸੋ ਜਿਹੜੀ ਰਿਪੋਰਟ ਦੇ ਵਿੱਚ ਇਹ ਵੀ ਪਤਾ ਲੱਗਿਆ ਕਿ ਕੈਨੇਡਾ ਪੋਸਟ ਬੇਸਿਕਲੀ ਬੈਂਕਰਪਟ ਆ ਤੇ ਇਹਨੂੰ ਬਹੁਤ ਵੱਡੀਆਂ ਤਬਦੀਲੀਆਂ ਦੀ ਲੋੜ ਆ, ਚਾਹੇ ਉਹ ਜ਼ਿਆਦਾ ਕਮਿਊਨਿਟੀ ਮੇਲ ਬਾਕਸ ਦੀ ਵਰਤੋਂ ਕਰੇ, ਡੇਲੀ ਹੋਮ ਡਿਲੀਵਰੀ ਖਤਮ ਕਰਕੇ ਕਿਤੇ ਕਿਤੇ ਚਿੱਠੀਆਂ ਵੰਡਣ, ਕਿਉਂਕਿ ਚਿੱਠੀਆਂ ਹੈ ਹੀ ਨਹੀਂ, ਤੇ ਜਾਂ ਜਿਹੜਾ ਲੌਂਗ ਟਰਮ ਸਰਵਾਈਵਲ ਦਾ ਇਹਦਾ ਜਿਹੜਾ ਸਵਾਲ ਪੈਦਾ ਹੋਇਆ ਹੈ। ਮਾਹਰ ਇਹ ਵੀ ਕਹਿੰਦੇ ਆ ਕਿ ਸਵਾਲ ਸਿਰਫ ਵਰਕਰਾਂ ਨੂੰ ਪੇ ਘੱਟ ਕਰਨ ਜਾਂ ਵੱਧ ਕਰਨ ਦਾ ਨਹੀਂ ਆ, ਇਹਨਾਂ ਦੀ ਆਪਣੀ ਸਰਵਾਈਵਲ, ਕਿਉਂਕਿ ਬਦਲ ਰਹੀ ਦੁਨੀਆ, ਅੱਜ ਕੱਲ੍ਹ ਕਿੰਨਾ ਕੁਝ ਬਦਲ ਗਿਆ, ਕਿੱਥੇ ਕੈਨੇਡਾ ਪੋਸਟ, ਕਿੱਥੇ ਚਿੱਠੀਆਂ, ਇਹਨਾਂ ਦੀ ਸਰਵਾਈਵਲ ਦਾ ਸਵਾਲ ਵੀ ਬਣਿਆ ਹੋਇਆ। ਅਗਲੀ ਗੱਲਬਾਤ, ਇੱਕ ਟਰੱਕ ਫੜਿਆ ਜਿਹਦੇ ਵਿੱਚ 44 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ। ਸਦਰਨ ਕਿਊਬੈਕ ਦੇ ਵਿੱਚ ਇੱਕ ਟਰੱਕ ਨੂੰ ਰੋਕਿਆ ਯੂਐਸ ਬਾਰਡਰ ਦੇ ਨੇੜੇ, ਜਿਹੜਾ 44 ਫੋਰਨ ਮਾਈਗ੍ਰੈਂਟਸ ਨੂੰ ਲੈ ਕੇ ਜਾ ਰਿਹਾ ਸੀ। ਉਹਨਾਂ ਦੀ ਹਾਲਤ ਬਹੁਤ ਮਾੜੀ ਸੀ। ਤਿੰਨ ਜਿਹੜੇ ਲੋਕਾਂ ਨੂੰ ਗ੍ਰਿਫਤਾਰ ਕੀਤਾ ਇਸ ਮਾਮਲੇ ਦੇ ਵਿੱਚ ਪੁਲਿਸ ਨੇ, ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ, ਔਗਲਕੈਨ ਮੈਰਸਨ 25 ਸਾਲ ਦਾ, ਦੂਜਾ ਡੌਕਨ ਅਲਕਸ 31 ਸਾਲ ਦਾ ਤੇ ਤੀਜਾ ਫੀਰਤ ਯੂਸੈਸ 31 ਸਾਲ ਦਾ। ਵੀ ਇਹ ਲੋਕਾਂ ਨੂੰ ਦੂਜੇ ਥਾਵਾਂ ਤੋਂ, ਅਮਰੀਕਾ ਤੋਂ ਗੈਰ ਕਾਨੂੰਨੀ ਤਰੀਕੇ ਨਾਲ ਕੈਨੇਡਾ ਦੇ ਵਿੱਚ ਦਾਖਲ ਕਰਾਉਣ ਦੀ ਕੋਸ਼ਿਸ਼ ਕਰ ਰਹੇ ਸੀ। ਸਾਰੇ ਦੇ ਸਾਰੇ ਅਮਰੀਕਾ ਤੋਂ ਆਏ ਆ ਮਾਈਗ੍ਰੈਂਟਸ, ਜਿਹੜੇ ਤੁਰ ਕੇ ਆਏ ਆ, ਬਾਰਡਰ ਕ੍ਰਾਸ ਕੀਤਾ, 2 ਘੰਟੇ ਲੱਗੇ ਇਹਨਾਂ ਨੂੰ ਅਮਰੀਕਾ ਦੇ ਬਾਰਡਰ ਤੋਂ, ਤੇ ਬਾਅਦ ਦੇ ਵਿੱਚ ਇਸ ਟਰੱਕ ਨੇ ਇਹਨਾਂ ਨੂੰ ਪਿਕ ਕੀਤਾ। ਸਟੈਂਸਟਡ ਦੱਸਦੇ ਆ ਕੁਬੈਕ ਦੇ ਵਿੱਚ, ਉਹਦੇ ਨੇੜੇ ਤੁਰ ਕੇ, ਮਤਲਬ ਉਹ ਜੰਗਲਾਂ ਜੁੰਗਲਾਂ ਦੇ ਵਿੱਚੋਂ ਕਿਸੇ ਤਰ੍ਹਾਂ ਬਾਰਡਰ ਪਾਰ ਕਰਕੇ ਆ ਗਏ। ਬਾਅਦ ਦੇ ਵਿੱਚ ਇਹਨਾਂ ਨੂੰ ਇਸ ਟਰੱਕ ਨੇ ਚੱਕ ਲਿਆ ਤੇ ਟਰੱਕ ਬਾਅਦ ਚ ਜਾ ਕੇ ਪੁਲਿਸ ਨੇ ਰੋਕ ਲਿਆ ਤੇ ਉਹਦੇ ਵਿੱਚ 44 ਜਣੇ ਫੜ ਲਏ। ਹਾਲਤ ਕਹਿੰਦੇ ਬਹੁਤ ਮਾੜੀ ਸੀ ਲੋਕਾਂ ਦੀ ਜਿਹੜੇ ਦੇ ਵਿੱਚ ਸੀਗੇ। ਟਰੱਕ ਇੰਨਾ ਜ਼ਿਆਦਾ ਕਰਾਊਡਡ ਸੀਗਾ, ਨਾ ਉਹਦੇ 'ਚ ਹਵਾ ਸੀ, ਨਾ ਉਹਦੇ 'ਚ ਪਾਣੀ ਸੀ, ਤੇ ਲੋਕ ਜਿਹੜੇ ਆ, ਲੋਕਾਂ ਦੇ ਵਿੱਚ ਗਰਭਵਤੀ ਔਰਤਾਂ ਵੀ ਸੀਗੀਆਂ, ਛੋਟੇ ਛੋਟੇ ਬੱਚੇ ਵੀ ਸੀਗੇ ਤੇ ਮਤਲਬ ਸਾਰਾ ਸਮਾਂ ਉਹ ਖੜੇ ਰਹੇ ਟਰੱਕ ਦੇ ਵਿੱਚ। ਤੁਸੀਂ ਸੋਚ ਕੇ ਦੇਖੋ ਵੀ ਕੀ ਹਾਲਤ ਹੋਈ ਹੋਊਗੀ। ਉਹਨਾਂ ਨੂੰ, ਮਤਲਬ ਜਿਹੜੇ ਲੋਕ ਸੀਗੇ ਉਹ ਡੀਹਾਈਡਰੇਟਡ ਸੀਗੇ, ਪਿਆਸੇ ਸੀਗੇ, ਪਾਣੀ ਨਹੀਂ ਸੀ ਤੇ ਸਕੇਅਰਡ ਸੀਗੇ। ਤੇ ਜਦੋਂ ਪੁਲਿਸ ਨੂੰ ਇਹ ਪਤਾ ਲੱਗਿਆ ਕਿ ਇਹਨਾਂ ਦੇ ਵਿੱਚ ਕੋਈ ਵੀ ਜ਼ਖਮੀ ਨਹੀਂ ਹੋਇਆ, ਪਰ ਇਹ ਸਾਰਾ ਕੁਝ ਜਿਹੜਾ ਹੈ ਇੱਕ ਤਰੀਕੇ ਦੇ ਨਾਲ ਗੜਬੜ ਜ਼ਰੂਰ ਹੋਇਆ, ਔਰ ਪੁਲਿਸ ਨੇ ਇਹਨਾਂ ਸਾਰਿਆਂ ਨੂੰ ਬਹੁਤ ਮਤਲਬ ਜਿਸ ਤਰੀਕੇ ਨਾਲ ਫੜਿਆ ਹੈ। ਬਹੁਤ ਸਾਰੇ ਜਿਹੜੇ ਮਾਈਗ੍ਰੈਂਟ ਸੀਗੇ ਇਹ ਹੈਤੀਅਨ ਨੇ। ਮੈਜੋਰਿਟੀ ਜਿਹੜੇ ਲੋਕ ਨੇ ਇਹ ਟਰੱਕ ਦੇ ਵਿੱਚ ਇਹ ਹੈਤੀ ਤੋਂ ਆ ਤੇ ਕੈਨੇਡਾ ਦੇ ਵਿੱਚ ਐਜ਼ ਰਫਿਊਜੀ ਐਂਟਰ ਹੋਣਾ ਚਾਹੁੰਦੇ ਆ। ਇਹਨਾਂ ਨੂੰ ਮਾਈਗ੍ਰੇਸ਼ਨ ਪ੍ਰੋਸੈਸਿੰਗ ਦੇ ਵਿੱਚ ਉੱਥੇ ਭੇਜ ਦਿੱਤਾ ਗਿਆ। ਬਹੁਤੇ ਇਹਨਾਂ ਦੇ ਵਿੱਚ refugee processing centre Saint Bernard ਦੇ ਲੋਕੇਲ ਜਿਹੜਾ ਹੈਗਾ, ਉੱਥੇ ਅੱਗੇ ਇਮੀਗ੍ਰੇਸ਼ਨ ਚੈੱਕਸ ਹੋਣਗੇ, ਉੱਥੇ ਭੇਜ ਦਿੱਤਾ ਗਿਆ। ਸਮਗਲਰ ਜਿਹੜੇ ਉਹਨਾਂ ਨੂੰ ਜੇਲ੍ਹ 'ਚ ਭੇਜ ਦਿੱਤਾ ਗਿਆ। ਜਿਹੜੇ ਤਿੰਨ ਸਸਪੈਕਟ ਆ, ਕਥਿਤ ਦੋਸ਼ੀ ਆ, ਉਹਨਾਂ ਨੂੰ ਕਸਟਡੀ ਦੇ ਵਿੱਚ ਰੱਖਿਆ ਗਿਆ ਤੇ ਉਹ ਬੁੱਧਵਾਰ ਨੂੰ, ਜਾਣੀ ਕਿ ਕੱਲ੍ਹ ਨੂੰ, ਉਹਨਾਂ ਦੀ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਊਗਾ ਤੇ ਚਾਰਜ ਜਿਹੜੇ ਆ ਉਹ ਬਾਅਦ ਦੇ ਵਿੱਚ ਉਹਨਾਂ ਦੇ ਉੱਤੇ ਲੱਗਣਗੇ। ਇਹ ਆਮ ਤੌਰ ਤੇ ਇਦਾਂ ਨਹੀਂ ਹੁੰਦਾ, ਇਹ ਬੜਾ ਰੇਅਰ ਆ ਤੇ ਸੀਰੀਅਸ ਕੇਸ ਆ। ਪੁਲਿਸ ਕਹਿੰਦੀ ਆ ਕਿ ਇਹ ਜਿਹੜਾ ਸਭ ਤੋਂ ਵੱਡਾ ਗਰੁੱਪ ਆ ਇਲੀਗਲ ਮਾਈਗ੍ਰੈਂਟਸ ਦਾ ਜਿਹੜੇ ਹੁਣ ਤੱਕ ਇੱਥੇ ਕੁਬੈਕ ਦੇ ਵਿੱਚ ਆਏ ਆ, ਇੱਕੋ ਸਮੇਂ ਦੇ ਵਿੱਚ 44 ਜਣੇ ਜਿਹੜੇ ਦਾਖਲ ਹੋਣੇ, ਤੇ ਇਹ ਬਹੁਤ ਖਤਰਨਾਕ ਚੀਜ਼ ਆ, ਇਹਨੂੰ ਇਸ ਤਰੀਕੇ ਦੇ ਨਾਲ ਇੱਥੇ ਨਹੀਂ ਕੀਤਾ ਜਾ ਸਕਦਾ। ਪੁਲਿਸ ਨੇ ਇਹ ਵੀ ਕਿਹਾ ਕਿ ਉਹਨਾਂ ਨੇ ਔਨ ਟਾਈਮ ਐਕਟ ਕੀਤਾ ਤੇ ਔਨ ਟਾਈਮ ਐਕਟ ਕਰਕੇ ਜਿਹੜੇ ਆ ਉਹ ਇੱਥੇ ਆ ਗਏ ਆ। ਪੁਲਿਸ ਕਹਿੰਦੇ ਆ ਕਿ ਬਹੁਤ ਲੱਕੀ ਆ ਕਿ ਉਹਨਾਂ ਨੇ ਜਿਹੜੀ ਚੰਗੀ ਇਨਫੋਰਮੇਸ਼ਨ ਉਹਨਾਂ ਨੂੰ ਮਿਲ ਗਈ, ਉਹਨਾਂ ਨੇ ਟਰੱਕ ਨੂੰ ਰੋਕ ਲਿਆ ਤੇ ਜਿਹੜਾ ਬਹੁਤ ਖਤਰਨਾਕ ਹੋ ਸਕਦਾ ਸੀ ਇੱਥੇ, ਮਤਲਬ ਕ੍ਰੈਸ਼ ਹੋ ਸਕਦਾ ਸੀ, ਕ੍ਰੈਸ਼ ਨਹੀਂ ਤੇ ਸਫੋਕੇਸ਼ਨ ਹੋ ਸਕਦੀ ਸੀ। ਇਹ ਬਹੁਤ ਵੱਡਾ ਇੱਕ ਇਸ਼ੂ ਸੀਗਾ ਕਿ ਕ੍ਰੈਸ਼ ਜਾਂ ਸਫੋਕੇਸ਼ਨ ਦੇ ਬਾਅਦ ਜੋ ਕੁਝ ਹੋਣਾ ਸੀ ਉਹ ਬਹੁਤ ਖਤਰਨਾਕ ਹੋ ਸਕਦੀ, ਇਸ ਕਰਕੇ ਇਹਨਾਂ ਨੇ ਇਹਨੂੰ ਰੋਕ ਲਿਆ ਤੇ ਇੱਕ ਵੱਡੀ ਦੁਰਘਟਨਾ ਹੋਣੋਂ ਬਚ ਗਈ। ਹੁਣ ਲੋਕ ਆ ਕਿਉਂ ਰਹੇ ਆ? ਅਮਰੀਕਾ ਦੇ ਵਿੱਚ ਸਖਤੀ ਆ ਬਹੁਤ, ਆਪਾਂ ਸਾਰੇ ਜਾਣਦੇ ਆ। ਅਮਰੀਕਾ ਦੇ ਵਿੱਚ ਜਿਹੜੇ ਰਿਫਿਊਜੀ ਆ ਉਹ ਇੰਨਾ ਸੌਖਾ ਨਹੀਂ ਆ। ਉਹ ਹੁਣ ਟ੍ਰੀਟੀਜ਼ ਨੇ ਬਹੁਤ ਕੁਛ ਆ ਉਹ ਜਾਂ ਕੈਨੇਡਾ ਦੇ ਵਿੱਚ ਜੋ ਹੀ ਸਹੂਲਤਾਂ ਰਿਫਿਊਜੀ ਨੂੰ ਮਿਲਦੀਆਂ, ਅਮਰੀਕਾ 'ਚ ਨਹੀਂ ਮਿਲਦੀਆਂ ਬਹੁਤ ਵਾਰੀ। ਮੰਨ ਲਓ ਬੱਚਿਆਂ ਦੀ ਐਜੂਕੇਸ਼ਨ, ਤੁਹਾਡੀ ਹੈਲਥ ਕੇਅਰ ਜਾਂ ਈਵਨ ਤੁਹਾਨੂੰ ਕੁਝ ਸਰਕਾਰੀ ਮਾਲੀ ਮਦਦ ਵੀ ਦਿੰਦੀ ਆ। ਉਹ ਸਾਰੀਆਂ ਗੱਲਾਂ ਬਾਤਾਂ ਜਿਹੜੀਆਂ ਇਹਦੇ ਉੱਤੇ ਅਸਰ ਪਾਉਂਦੀਆਂ ਤੇ ਲੋਕ ਉਧਰਲੇ ਪਾਸਿਓਂ ਇੱਧਰ ਨੂੰ ਜਿਹੜੇ ਆ ਉਹ ਆ ਰਹੇ ਆ। ਅਗਲੀ ਗੱਲਬਾਤ ਜਿਹੜੀ ਡੈਲਟਾ ਹਸਪੀਟਲ ਦੇ ਵਿੱਚ ਡਾਕਟਰਸ ਦਾ ਮਾਮਲਾ ਆ। ਲਗਾਤਾਰ ਦੂਜੀ ਰਾਤ ਡੈਲਟਾ ਦੇ ਹਸਪਤਾਲ ਦੇ ਐਮਰਜੈਂਸੀ ਰੂਮ ਦੇ ਵਿੱਚ ਕੋਈ ਡਾਕਟਰ ਹੈ ਨਹੀਂ, ਪੂਰਾ ਰਾਤ ਹੀ, ਸਾਰੀ ਰਾਤ, ਕਿਉਂਕਿ ਸਟਾਫ ਦੀ ਪ੍ਰੋਬਲਮ ਹੈ, ਜਿਹੜੇ ਡਾਕਟਰ ਹੈਗੇ ਉਹ ਕਿੰਨਾ ਕੁ ਚਿਰ ਕੰਮ ਕਰ ਸਕਦੇ ਆ। ਇਹ 7 ਵਜੇ ਕਹਿ ਲਓ ਕਿ ਰਾਤ ਤੋਂ ਸ਼ੁਰੂ ਹੋ ਕੇ ਡੈਲਟਾ ਹਸਪੀਟਲ ਦੇ ਐਮਰਜੈਂਸੀ ਡਿਪਾਰਟਮੈਂਟ ਦੇ ਵਿੱਚ ਕੋਈ ਵੀ ਡਾਕਟਰ ਨਹੀਂ ਹੋਊਗਾ ਤੇ ਇਹ ਅੱਜ ਸਵੇਰੇ ਕਹਿ ਲਓ ਕਿ 6:30 ਵਜੇ ਜਾ ਕੇ ਇਹ ਖਤਮ ਹੋਇਆ। ਜਿਹੜਾ ਟੈਂਪਰੇਰੀ ਕਲੋਜ਼ਰ ਸੀਗਾ, ਅੱਜ ਮੰਗਲਵਾਰ ਸਵੇਰੇ 6:30 ਵਜੇ ਇਹ ਖਤਮ ਹੋਇਆ ਤੇ 7 ਵਜੇ ਦਾ ਸ਼ੁਰੂ ਹੋਇਆ ਆ। ਸੋ ਨਰਸਜ਼ ਕੁਦਰਤੀ ਤੌਰ ਦੇ ਉੱਤੇ ਉੱਥੇ ਸੀਗੀਆਂ ਡਿਊਟੀ ਦੇ ਉੱਤੇ, ਜਿਨ੍ਹਾਂ ਨੇ ਪੇਸ਼ੈਂਟਸ ਦੀ ਹੈਲਪ ਕੀਤੀ, ਬੇਸਿਕ ਕੇਅਰ ਉਹਨਾਂ ਨੂੰ ਜਿਹੜੀ ਦਿੱਤੀ ਜਾ ਸਕਦੀ ਹੈ ਜਾਂ ਅਰਜੈਂਟ ਕੇਸਸ ਦੇ ਵਿੱਚ ਉਹਨਾਂ ਨੂੰ ਦੂਜੇ ਹਸਪਤਾਲ ਦੇ ਵਿੱਚ ਭੇਜਿਆ ਜਾ ਸਕਦਾ। ਸੋ ਜੇ ਹੁਣ ਲੋਕਾਂ ਨੂੰ ਪਹਿਲਾਂ ਕਹਿ ਦਿੱਤਾ ਸੀ ਹਸਪਤਾਲ ਨੇ ਕਿ ਜੇ ਤੁਹਾਨੂੰ ਕਿਸੇ ਕਿਸਮ ਦੀ ਸਮੱਸਿਆ ਹੈ ਤਾਂ ਪਹਿਲਾਂ ਆ ਜਾਓ, 7 ਵਜੇ ਤੋਂ ਪਹਿਲਾਂ ਆ ਜਾਓ, ਫਿਰ ਤੁਹਾਨੂੰ ਡਾਕਟਰ ਮਿਲ ਸਕਦੇ ਆ। ਤੇ ਜਿਹੜੀ ਡਾਕਟਰ ਦੀ ਸ਼ਿਫਟ ਆ ਉਹ 1:30 ਵਜੇ ਰਾਤ ਨੂੰ ਖਤਮ ਹੋਣੀ ਹੈ। 911 ਜਿਹੜੇ ਉਹਨਾਂ ਨੇ ਕਿਹਾ ਸੀ ਕਿ ਸੀਰੀਅਸ ਕੋਈ ਐਮਰਜੈਂਸੀ ਆ, 911 ਕਾਲ ਕਰ ਲਓ। ਜੇ ਕਿਸੇ ਨੂੰ ਕੋਈ ਲਾਈਫ ਥ੍ਰੈਟਨਿੰਗ ਐਮਰਜੈਂਸੀ ਆ ਤੇ 911 ਕਾਲ ਕਰਨਾ ਚਾਹੀਦਾ ਤੇ ਉਹਨਾਂ ਨੂੰ ਦੂਜੇ ਹਸਪਤਾਲ ਦੇ ਵਿੱਚ ਲਿਜਾਇਆ ਜਾ ਸਕਦਾ। ਜਿਹੜੇ ਦੂਜੇ ਐਮਰਜੈਂਸੀ ਨੇ, ਦੂਜੇ ਫਰੇਜ਼ਰ ਹੈਲਥ ਐਮਰਜੈਂਸੀ ਰੂਮ ਸੀਗੇ, ਉਹ ਹਜੇ ਵੀ ਖੁੱਲੇ ਸੀਗੇ ਤੇ ਡਾਕਟਰ ਉੱਥੇ ਸੀਗੇ, ਪਰ ਕੁਦਰਤੀ ਆ ਵੀ ਜਦੋਂ ਇਧਰਲੇ ਹਸਪਤਾਲ ਦੇ ਵਿੱਚੋਂ ਉਧਰ ਲਿਜਾਣੇ ਜਾਂਦੇ ਆ ਤੇ ਫਿਰ ਉੱਥੇ ਵੀ ਜਿਹੜਾ ਵੇਟਿੰਗ ਟਾਈਮ ਆ ਉਹ ਵੱਧ ਜਾਂਦਾ। ਮਿਸ਼ਨ ਹਸਪੀਟਲ ਦੇ ਵਿੱਚ ਵੀ ਕਲੋਜ਼ਰ ਰਿਹਾ।
ਜਿਹੜਾ ਓਵਰਨਾਈਟ ਸੰਡੇ ਆਹ 5 ਵਜੇ ਸ਼ਾਮ ਤੋਂ ਲੈ ਕੇ ਤੇ ਸੋਮਵਾਰ ਸਵੇਰੇ 8 ਵਜੇ ਤੱਕ। ਡੈਲਟਾ ਹਸਪੀਟਲ ਦੇ ਵਿੱਚ ਇਹ ਕੋਈ ਨਵੀਂ ਗੱਲ ਨਹੀਂ ਹੈ, ਪਹਿਲਾਂ ਵੀ ਹੋ ਚੁੱਕਿਆ। ਡੈਲਟਾ ਹਸਪੀਟਲ ਦੇ ਵਿੱਚ ਓਵਰਨਾਈਟ ਐਮਰਜੈਂਸੀ ਕਲੋਜ਼ਰ ਜਿਹੜਾ ਫੈਬਰੂਅਰੀ ਦੇ ਵਿੱਚ ਵੀ ਹੋਇਆ ਸੀ ਤੇ ਆਹ ਦੂਜੀ ਵਾਰੀ ਹੋਇਆ। ਸੋ ਇਹਦੀ ਹੁਣ ਚਰਚਾ ਤੇ ਰੌਲਾ ਰੱਪਾ ਇੱਕ ਵਾਰੀ ਫੇਰ ਪੈ ਰਿਹਾ। ਬੀਸੀ ਦੇ ਵਿੱਚ, ਓਲੀਵਰ ਦੇ ਵਿੱਚ, ਬੀਸੀ ਦੇ ਵਿੱਚ ਜਿਹੜਾ ਸਾਊਥ ਓਕਨਾਗਨ ਜਨਰਲ ਹਸਪੀਟਲ ਆ, ਉਹਦਾ ਵੀ ਐਮਰਜੈਂਸੀ ਡਿਪਾਰਟਮੈਂਟ ਜਿਹੜਾ ਹੈ, ਐਮਰਜੈਂਸੀ ਰੂਮ ਆ, ਉਹ 23 ਘੰਟੇ ਬੰਦ ਰਿਹਾ ਤੇ ਲੋਕਾਂ ਨੂੰ ਕਿਹਾ ਗਿਆ ਸੀ ਤੁਸੀਂ ਪਟਿੰਗਟਨ ਹਸਪੀਟਲ ਦੇ ਵਿੱਚ ਚਲੇ ਜਾਓ, ਇੱਥੇ ਵਾਰੀ ਨਹੀਂ ਆਉਂਦੀ। ਸੋ ਇਹ ਪਹਿਲਾਂ ਪਹਿਲਾਂ ਹੁੰਦਾ ਸੀ ਕਿ ਜਿਹੜੀ ਐਮਰਜੈਂਸੀਜ਼ ਆ, ਇਹ ਜਿਹੜੇ ਇੰਟੀਰੀਅਰ ਦੇ ਵਿੱਚ ਆ, ਕੋਈ ਉਧਰਲੇ ਪਾਸੇ ਥੋੜ੍ਹੀ ਬਹੁਤੀ ਸਮੱਸਿਆ ਆਉਂਦੀ ਸੀ ਤੇ ਉੱਥੇ ਬੰਦ ਹੋ ਜਾਂਦੇ ਸੀ ਕਦੇ ਕਦੇ। ਜਿਹੜਾ ਜਿਵੇਂ ਲੋਅਰ ਮੇਨਲੈਂਡ ਦੇ ਵਿੱਚ, ਡੈਲਟਾ ਦੇ ਵਿੱਚ ਜਾਂ ਇੱਥੇ ਜਿਹੜੇ ਦੂਜੇ ਹਸਪਤਾਲ ਆ ਨੇੜੇ ਤੇੜੇ, ਇਹ ਮਿਸ਼ਨ ਦੇ ਵਿੱਚ ਇਹ ਘੱਟ ਹੁੰਦੇ ਸੀ। ਪਰ ਹੁਣ ਗੱਲ ਵੱਧਦੀ ਵੱਧਦੀ ਇੱਧਰ ਨੂੰ ਤੁਰੀ ਆਉਂਦੀ ਆ ਕਿ ਜੇ ਡੈਲਟਾ ਦੇ ਵਿੱਚ ਵੀ ਹਸਪਤਾਲ ਦੇ ਵਿੱਚ ਜਿਹੜਾ ਐਮਰਜੈਂਸੀ ਡਿਪਾਰਟਮੈਂਟ ਆ ਉਹ ਬੰਦ ਰਹਿੰਦਾ ਤੇ ਫਿਰ ਉਹ ਹੁੰਦਾ ਕੀ ਆ ਕਿ ਇਹ ਤੇ ਬੰਦ ਹੋ ਗਿਆ, ਡਾਕਟਰ ਹੈ ਨਹੀਂ, ਡਾਕਟਰ ਇੱਕ ਮਤਲਬ ਇੱਕ ਸਰਟਨ ਟਾਈਮ ਤੱਕ ਹੀ ਕੰਮ ਕਰ ਸਕਦੇ ਆ, ਤੇ ਜਦੋਂ ਫਿਰ ਉਹ ਇੱਥੇ ਵਾਲੇ ਮਰੀਜ਼ ਜਿਹੜੇ ਆ ਦੂਜੇ ਹਸਪਤਾਲਾਂ ਦੇ ਵਿੱਚ ਜਾਂਦੇ ਆ, ਉੱਥੇ ਵੇਟਿੰਗ ਟਾਈਮ ਵੱਧ ਜਾਂਦਾ, ਉੱਥੇ ਲੰਬਾ ਹੋ ਜਾਂਦਾ। ਇਹ ਸਮੱਸਿਆ ਜਿਹੜੀ ਬਹੁਤ ਵੱਡੀ ਇਸ ਵੇਲੇ ਆ ਰਹੀ ਹੈ। ਅਗਲੀ ਗੱਲਬਾਤ ਵੈਨਕੂਵਰ ਆਈਲੈਂਡ ਦੇ ਉੱਤੇ ਵਾਈਲਡ ਫਾਇਰ ਬਾਰੇ। ਵਾਈਲਡ ਫਾਇਰ ਜਿਹੜੀ ਇਹ ਵੈਸਲੀ ਰਿਜ ਫਾਇਰ ਇਸ ਵੇਲੇ ਬਲ ਰਹੀ ਆ ਤੇ ਜਿਹੜੀ ਕੈਥੇਡਰਲ ਗਰੂਵ ਆ ਵੈਨਕੂਵਰ ਆਈਲੈਂਡ ਦੇ ਉੱਤੇ, ਉੱਥੇ ਦੱਸਿਆ ਗਿਆ ਕਿ ਬਹੁਤ ਵੱਡੀ ਅੱਗ ਲੱਗੀ ਹੈ। ਵਾਈਲਡ ਫਾਇਰ ਦੇ ਨਾਲ ਨੁਕਸਾਨ ਬਹੁਤ ਹੁੰਦਾ, ਆਪਾਂ ਸਾਰੇ ਜਾਣਦੇ, ਪਰ ਇਸ ਅੱਗ ਦੇ ਨਾਲ ਜਿਹੜਾ ਵੱਡਾ ਨੁਕਸਾਨ ਹੋ ਰਿਹਾ, 800 ਸਾਲ ਪੁਰਾਣੇ ਡਗਲਸ ਫਰ ਟਰੀਜ਼ ਨੇ ਜਿਹੜੇ 800 ਸਾਲ ਓਲਡ ਹੋ ਚੁੱਕੇ ਆ। ਵੀ ਦੇਖ ਲਓ ਤੁਸੀਂ 800 ਸਾਲ ਕਿੰਨਾ ਸਮਾਂ ਹੋ ਗਿਆ, ਤੇ ਉੱਥੇ ਜਿਹੜਾ 8 ਸਦੀਆਂ ਪੁਰਾਣੇ ਜਿਹੜੇ ਦਰਖਤ ਇੱਥੇ ਹੈਗੇ ਆ ਕੈਥੇਡਰਲ ਗਰੋਵ ਦੇ ਵਿੱਚ, ਤੇ ਕੁਝ ਜਿਹੜੇ ਸਭ ਤੋਂ ਉੱਚੇ ਆ ਤੇ ਸਭ ਤੋਂ ਕੈਨੇਡਾ ਦੇ ਸਭ ਤੋਂ ਜਿਹੜੇ ਪੁਰਾਣੇ ਆ, ਇਹ ਦਰਖਤ ਕੈਨੇਡਾ ਦੇ ਸਭ ਤੋਂ ਪੁਰਾਣੇ ਦਰਖਤ ਆ ਤੇ ਕੈਨੇਡਾ ਦੇ ਸਭ ਤੋਂ ਉੱਚੇ ਦਰਖਤ ਆ, ਉਹਨਾਂ ਦੇ ਮੁੱਢ ਹੁਣ ਜੰਗਲੀ ਅੱਗ ਲੱਗ ਗਈ ਆ ਤੇ ਜੇ ਇਸ ਤਰੀਕੇ ਦੇ ਨਾਲ ਇਹ ਅੱਗ ਫੈਲ ਰਹੀ ਆ, ਇਹ ਨੁਕਸਾਨ ਕਰ ਸਕਦੀ ਆ ਇਹਨਾਂ ਦਾ। ਸੋ ਇੱਕ ਦਰਖਤ ਦਾ ਤਾਂ ਵੈਸੇ ਹੀ ਨੁਕਸਾਨ ਮਾੜਾ ਆ, ਪਰ ਜਿਹੜਾ 8-800 ਸਾਲ ਪੁਰਾਣੇ ਦਰਖਤ ਹੋਣ, ਉਹਨਾਂ ਦਾ ਨੁਕਸਾਨ ਜਿਹੜਾ ਬਹੁਤ ਜ਼ਿਆਦਾ ਦੁੱਖ ਦਿੰਦਾ ਤੇ ਅਸਹਿ ਆ, ਤੇ ਉਹਦੀਆਂ ਜਿਹੜੀਆਂ ਕਈ ਹਿਸਟੋਰੀਕਲ ਸਿਗਨੀਫੀਕੈਂਸ ਆ, ਉਹਦਾ ਜਿਹੜਾ ਐਵੋਲੂਸ਼ਨਰੀ ਪ੍ਰੋਸੈਸ ਆ, ਉਹਨੂੰ ਸਮਝਣ ਦੇ ਵਿੱਚ ਜਿਹੜੀ ਮਦਦ ਕਰਦੇ ਆ, ਸਾਰੇ ਦੇ ਉੱਤੇ ਬਹੁਤ ਵੱਡਾ ਅਸਰ ਪੈਂਦਾ। 31 ਜੁਲਾਈ ਨੂੰ ਇਹ ਅੱਗ ਸ਼ੁਰੂ ਹੋਈ ਸੀ, 31 ਜੁਲਾਈ ਨੂੰ, ਤੇ ਇਹ 511 ਹੈਕਟੇਅਰ ਦੇ ਵਿੱਚ ਫੈਲ ਗਈ ਤੇ ਹੁਣ ਇਹਦਾ ਮਤਲਬ ਸਾਈਜ਼ ਜੇ ਸਮਝਣਾ ਹੋਵੇ ਤਾਂ 950 ਫੁੱਟਬਾਲ ਦੇ ਗਰਾਊਂਡਾਂ ਜਿੱਡਾ ਬਣਦਾ ਹੈ। 400 ਪ੍ਰਾਪਰਟੀਜ਼ ਤੇ ਇਵੈਕੂਏਸ਼ਨ ਦੇ ਆਰਡਰ ਦਿੱਤੇ ਆ। ਅਗਸਤ 2 ਨੂੰ ਲਗਭਗ 400 ਘਰ ਜਿਹੜੇ ਕੈਮਰਨ ਲੇਕ ਦੇ ਨੇੜੇ ਸੀਗੇ, ਉਹਨਾਂ ਨੂੰ ਕਿਹਾ ਕਿ ਤੁਸੀਂ ਇਵੈਕੂਏਟ ਕਰ ਲਓ। ਜਿਹੜੇ ਲੋਕਲ ਨੇ ਉਹ ਬਹੁਤ ਚਿੰਤਤ ਨੇ ਇਸ ਗੱਲ ਤੋਂ, ਜਿਵੇਂ ਕਾਲਬੀ ਰੈਕਸੋਨੀਲ ਆ, ਉੱਥੇ ਲੋਕਲ ਰੈਜ਼ੀਡੈਂਟ ਨੇ, ਉਹ ਕਹਿੰਦੇ ਵੀ ਸਾਨੂੰ ਨੀਂਦ ਨਹੀਂ ਆਉਂਦੀ ਰਾਤ ਨੂੰ, ਅਸੀਂ ਡਰੇ ਪਏ ਹਾਂ ਕਿ ਅੱਗ ਇੰਨੀ ਨੇੜੇ ਜੰਗਲਾਂ ਦੇ ਵਿੱਚ ਤੇ ਘਰਾਂ ਦੇ ਵਿੱਚ ਨੇੜੇ ਨੇੜੇ ਆ ਰਹੀ ਹੈ। ਜਿਹੜਾ ਹਾਈਵੇ 4 ਆ, ਹਜੇ ਵੀ ਸਟਿਲ ਓਪਨ ਆ। ਹਾਈਵੇ 4 ਜਿਹੜਾ ਮੇਜਰ ਰੋਡ ਆ, ਇਸ ਅੱਗ ਦੇ ਨੇੜੇ ਹਜੇ ਵੀ ਓਪਨ ਆ, ਪਰ ਜਿਹੜੀ ਅੱਗ ਆ ਬਹੁਤ ਡੇਂਜਰਸਲੀ, ਬਹੁਤ ਖਤਰਨਾਕ ਤਰੀਕੇ ਦੇ ਨਾਲ ਨੇੜੇ ਆ। ਫਾਇਰ ਫਾਈਟਰ ਨਾਨ ਸਟਾਪ ਕੰਮ ਕਰ ਰਹੇ ਆ। ਕਰਿਊ ਜਿਹੜਾ ਉਹ ਲਗਾਤਾਰ ਕੋਸ਼ਿਸ਼ ਕਰ ਰਿਹਾ ਕਿ ਦਿਨ ਰਾਤ ਕਰਕੇ ਇਸ ਅੱਗ ਨੂੰ ਕਾਬੂ 'ਚ ਕੀਤਾ ਜਾਵੇ। ਈਵਨ ਹਨੇਰੇ ਦੇ ਵਿੱਚ ਨਾਈਟ ਵਿਜ਼ਨ ਟੂਲ ਯੂਜ਼ ਕਰ ਰਹੇ ਆ, ਵੀ ਹਨੇਰੇ 'ਚ ਦੇਖਣ ਵਾਲੀਆਂ ਜਿਹੜੀਆਂ ਐਨਕਾਂ ਜਾਂ ਕੋਈ ਉੱਦਾਂ ਦੀਆਂ ਚੀਜ਼ਾਂ ਨੇ, ਉਹਦੇ ਨਾਲ ਵੀ ਉਹ ਵਰਤ ਕੇ ਅੱਗੇ ਬਾਅਦ ਜਾ ਰਹੇ ਆ। 142 ਲੋਕ ਨੇ, 7 ਹੈਲੀਕਾਪਟਰ ਨੇ, 7 ਹੈਵੀ ਮਸ਼ੀਨ ਏਅਰਪਲੇਨਸ ਨੇ ਤੇ ਸਟਰਕਚਰ ਪ੍ਰੋਟੈਕਸ਼ਨ ਟੀਮਸ ਨੇ, ਜਿਹੜੀਆਂ ਇਕੱਠੇ ਹੋ ਕੇ ਇਸ ਫਾਇਰ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਔਰ ਕੁਦਰਤੀ ਆ, ਕਈ ਵਾਰੀ ਕੁਦਰਤ ਸਾਥ ਨਹੀਂ ਦਿੰਦੀ, ਗਰਮੀ ਹੁੰਦੀ ਆ ਜਾਂ ਜਿਹੜਾ ਉਹ ਹੋਰ ਵਧਾਉਂਦੀ ਆ ਉਸ ਚੀਜ਼ ਨੂੰ। ਥੋੜਾ ਜਿਹੜਾ ਠੰਡਾ ਮੌਸਮ ਆ, ਉਹਦੇ ਨਾਲ ਹੈਲਪ ਹੋ ਰਹੀ ਹੈ। ਇਸ ਵੇਲੇ ਜਿਹੜਾ ਠੰਡਾ ਮੌਸਮ ਆ, ਉਹਦੇ ਨਾਲ ਥੋੜੀ ਜਿਹੀ ਅੱਗ ਸਲੋ ਹੋ ਰਹੀ ਹੈ, ਪਰ ਲਾਈਟਨਿੰਗ ਜਾਂ ਸਟਾਰਮ ਜਿਹੜੇ ਆ, ਉਹਦੇ ਨਾਲ ਨਵੀਆਂ ਅੱਗਾਂ ਸ਼ੁਰੂ ਹੋ ਸਕਦੀਆਂ, ਸਪੈਸ਼ਲੀ ਉਹ ਥਾਂ ਜਿਹੜੇ ਖੁਸ਼ਕ ਨੇ। ਔਰ BC ਦੇ ਵਿੱਚ ਬਹੁਤ ਸਾਰੇ ਥਾਵਾਂ ਦੇ ਉੱਤੇ ਸਮੱਸਿਆ ਹੈ। ਇੱਕ ਅੱਗ ਇੱਕ ਨਹੀਂ ਹੈ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਇਸ ਵੇਲੇ 801 ਅੱਗਾਂ ਜਿਹੜੀਆਂ ਉਹ ਸਟਾਰਟ ਹੋਈਆਂ ਅਪ੍ਰੈਲ ਤੋਂ ਲੈ ਕੇ ਹੁਣ ਤੱਕ, ਤੇ 7,20,000 ਹੈਕਟੇਅਰ ਜਿਹੜਾ ਪਹਿਲਾਂ ਹੀ ਇਸ ਸੀਜ਼ਨ ਦੇ ਵਿੱਚ ਸੜ ਚੁੱਕਿਆ, ਜਿਹੜਾ ਕਿ ਬਹੁਤ ਵੱਡਾ ਡੈਮੇਜ ਆ। ਵਾਈਲਡ ਫਾਇਰ ਦਾ ਨੁਕਸਾਨ ਕਈ ਤਰ੍ਹਾਂ ਦਾ ਆ। ਹੁਣ ਪਿਛਲੇ ਸਮੇਂ ਦੇ ਵਿੱਚ ਜਿਹੜਾ ਸ਼ਿਕਾਗੋ ਸੀ ਜਾਂ ਹੋਰ ਕੋਈ ਸ਼ਹਿਰ ਸੀ ਅਮਰੀਕਾ ਦੇ, ਜਿਹੜੀ ਕੈਨੇਡਾ ਦੇ ਵਿੱਚ ਅੱਗ ਲੱਗੀ ਆ, ਇਸ ਅੱਗ ਦਾ ਧੂੰਆਂ ਉੱਥੇ ਚਲੇ ਗਿਆ ਤੇ ਸ਼ਿਕਾਗੋ ਦੁਨੀਆ ਦੇ ਸਭ ਤੋਂ ਵੱਧ ਪ੍ਰਦੂਸ਼ਿਤ ਸ਼ਹਿਰਾਂ ਦੇ ਵਿੱਚੋਂ ਇੱਕ ਬਣ ਗਿਆ। ਮਤਲਬ ਇੱਕ ਦਿਨ ਦੇ ਉੱਤੇ ਇਹ ਹਾਲਤ ਸੀ ਕਿ ਜੇ ਇਹ ਦੇਖਣਾ ਹੋ ਕਿ ਦੁਨੀਆ ਦੇ ਵਿੱਚ ਸਭ ਤੋਂ ਵੱਧ ਪ੍ਰਦੂਸ਼ਣ ਕਿਸ ਸ਼ਹਿਰ ਦੇ ਵਿੱਚ ਆ, ਤੇ ਉਹ ਅਮਰੀਕਾ ਦੇ ਸ਼ਹਿਰ ਆਪਣੇ ਸ਼ਿਕਾਗੋ ਦੇ ਵਿੱਚ ਸੀ। ਕਾਰਨ ਉਹਦਾ ਕੀ ਹੈ? ਜੰਗਲੀ ਅੱਗ। ਜੰਗਲੀ ਅੱਗ, ਕਿਉਂਕਿ ਜਿੱਦਾਂ ਜਿੱਦਾਂ ਕਈ ਥਾਵਾਂ ਦੇ ਉੱਤੇ ਮੌਸਮ ਠੰਡਾ ਆ ਤੇ ਉਹ ਠੰਡ ਕੂਲਰ ਟੈਂਪਰੇਚਰ ਦੇ ਵਿੱਚ ਧੂੰਆਂ ਟਰੈਵਲ ਕਰਕੇ ਦੂਜੇ ਪਾਸੇ ਚਲਿਆ ਜਾਂਦਾ ਤੇ ਉਹ ਹੋਰ ਖਤਰਨਾਕ ਬਣ ਜਾਂਦਾ। ਸੋ ਇਹ ਕਈ ਪੱਖਾਂ ਤੋਂ ਜਿਹੜੇ ਇਹਦੇ ਖਤਰੇ ਆ, ਉਹ ਸਾਡੇ ਸਾਹਮਣੇ। ਅਗਲੀ ਗੱਲ ਹੈ, CN rail ਕੁਝ BC ਦੇ ਹਿੱਸੇ ਛੱਡ ਰਹੀ ਆ। CN rail ਆਪਣੇ ਕੁਝ ਟ੍ਰੇਨ ਆਪਰੇਸ਼ਨਸ, ਜਿਹੜੀ ਕੈਨੇਡੀਅਨ ਨੈਸ਼ਨਲ ਟ੍ਰੇਨ ਆ, ਉਹ ਸੀ ਟੂ ਸਕਾਈ ਰੀਜਨ ਸਕੋਮਿਸ਼ ਤੇ 100 ਮਾਈਲ ਹਾਊਸ ਦੇ ਵਿਚਕਾਰ ਉਹਨੂੰ ਬੰਦ ਕਰ ਰਹੀ ਹੈ, ਛੱਡ ਰਹੀ ਹੈ, ਪਰ ਨਵੇਂ ਆਈਡੀਆ ਲੈ ਕੇ ਆ ਰਹੇ ਆ। CN rail ਇਹ ਛੱਡ ਰਹੀ ਆ ਤੇ ਜਿਹੜੇ ਲੋਕਲ ਲੀਡਰਸ ਨੇ, ਉਹ ਗਰੁੱਪ ਨੇ ਜਿਹੜੇ, ਉਹ ਹੁਣ ਕਹਿੰਦੇ ਆ ਕਿ ਜਿਹੜੇ ਟ੍ਰੇਨਾਂ ਦੇ ਉੱਤੇ BC ਦੇ ਵਿੱਚ ਪੈਸੰਜਰ ਲਿਆਂਦੇ ਜਾਣ ਲੋਅਰ ਮੇਨਲੈਂਡ ਦੇ ਵਿੱਚ, ਸਕਾਈ ਟੂ ਜਿਹੜਾ ਆਪਣਾ ਸੀ ਟੂ ਸਕਾਈ ਏਰੀਆ ਹੈ, ਉਸ ਇਲਾਕੇ ਦੇ ਵਿੱਚ। ਗਰੁੱਪ ਚਾਹੁੰਦੇ ਆ ਕਿ ਸਾਡੇ ਕੋਲੇ ਰੀਜਨਲ ਟ੍ਰੇਨ ਸਿਸਟਮ ਹੋਵੇ। ਇੱਕ ਗਰੁੱਪ ਉਹਨੂੰ ਮਾਊਂਟੇਨ ਵੈਲੀ ਐਕਸਪ੍ਰੈਸ ਕਹਿੰਦੇ, MVX। ਉਹ ਕਹਿੰਦੇ ਆ ਕਿ ਸਾਨੂੰ ਇੱਕ ਨਵਾਂ ਟ੍ਰੇਨ ਸਿਸਟਮ ਬਣਾਉਣਾ ਚਾਹੀਦਾ ਜਿਹੜਾ ਵੈਨਕੂਵਰ ਨੂੰ ਐਬਸਫੋਰਡ ਨਾਲ ਜੋੜੇ, ਚਿਲਾਵੈਕ ਨਾਲ ਜੋੜੇ, ਵਿਸਲਰ ਨਾਲ ਜੋੜੇ, ਵੀ ਟ੍ਰੇਨ ਇੱਕ ਵਾਰੀ ਤੇਜ਼ ਜਾਂਦੀ ਹੋਵੇ ਤੇ ਇਹ ਦੂਰੀ ਬਹੁਤ ਘੱਟ ਲੱਗੇ, ਜਾਂ ਜਿਵੇਂ ਵੈਨਕੂਵਰ ਤੋਂ ਮਿਸ਼ਨ ਤੱਕ ਟ੍ਰੇਨ ਜਾਂਦੀ ਆ, ਇਹ ਸਿੱਧੀ ਐਬਸਫੋਰਡ ਨੂੰ ਜਾਵੇ, ਅੱਗਿਓਂ ਚਿਲਾਵੈਕ ਨੂੰ ਜਾਵੇ, ਇੱਧਰ ਉੱਪਰ ਨੂੰ ਜਾਵੇ ਆਪਣੇ ਵਿਸਲਰ ਵੱਲੋਂ ਉੱਤੇ ਉਧਰਲੇ ਪਾਸੇ ਨੂੰ ਜਾਵੇ। ਵੀ ਇਹ ਇੱਕ ਸਿਸਟਮ ਹੋਣਾ ਚਾਹੀਦਾ ਸਾਡੇ ਕੋਲ ਔਰ ਬਹੁਤ ਫਾਸਟ ਹੋਣੀਆਂ ਚਾਹੀਦੀਆਂ, ਰਿਲਾਇਬਲ ਹੋਣੀਆਂ ਚਾਹੀਦੀਆਂ। ਮਤਲਬ ਜਿਹੜੀਆਂ 160 ਮੀਲ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਜਾਣ ਤੇ ਮਤਲਬ 40-45 ਮਿੰਟ ਲੱਗਣ ਐਬਸਫੋਰਡ ਤੋਂ ਡਾਊਨਟਾਊਨ ਵੈਨਕੂਵਰ ਆਉਣਾ ਹੋਵੇ ਕਿਸੇ ਨੇ, ਤੇ ਸਾਰੇ ਦਾ ਸਾਰਾ ਸੜਕਾਂ ਦਾ ਟ੍ਰੈਫਿਕ ਚੱਕਿਆ ਜਾਊਗਾ ਔਰ ਲੋਕ ਉੱਥੋਂ ਕਿੰਨੇ ਜਿਹੜਾ ਆਪਣਾ ਹਾਈਵੇ 1 ਆ ਜਾਂ ਉਹ ਸਾਰਾ ਕੁਝ ਕਿੰਨਾ ਵਿਹਲਾ ਹੋ ਜਾਊਗਾ ਜੇ 40 ਮਿੰਟ ਦੇ ਵਿੱਚ ਵੈਨਕੂਵਰ ਡਾਊਨਟਾਊਨ ਤੋਂ ਐਬਸਫੋਰਡ ਪਹੁੰਚਿਆ ਜਾਵੇ। ਪਰ ਇਹ ਜਿਹੜਾ ਆਈਡੀਆ ਹੈ, ਪੁਰਾਣੀਆਂ ਲਾਈਨਾਂ ਦੇ ਸਿਸਟਮ ਦੇ ਉੱਤੇ ਆ, ਜਿਹੜੀਆਂ ਟ੍ਰੇਨ ਲਾਈਨਸ ਆ। ਇਲੈਕਟ੍ਰਿਕ ਜਿਹੜੀਆਂ ਟ੍ਰੈਮਸ ਸੀਗੀਆਂ, ਉਹ ਵੈਨਕੂਵਰ ਤੋਂ ਦੂਜੇ ਸ਼ਹਿਰਾਂ ਦੇ ਨਾਲ ਕਨੈਕਟ ਕਰਦੀਆਂ ਸੀ। ਇਹ ਸਿਸਟਮ 1950 ਦੇ ਵਿੱਚ ਰੁਕ ਗਿਆ ਸੀ। ਕੋਈ ਕਾਰਾਂ ਆ ਗਈਆਂ, ਬੱਸਾਂ ਆ ਗਈਆਂ, ਹੋਰ ਬਹੁਤ ਕੁਝ ਆ ਗਿਆ, ਉਹ ਸਾਰੇ ਦਾ ਸਾਰਾ ਟ੍ਰੇਨ ਸਿਸਟਮ ਜਿਹੜਾ ਰੁਕ ਗਿਆ। ਔਰ ਜਿਹੜਾ ਨਵਾਂ ਪਲਾਨ ਆ ਇਹ, ਇਹਦੇ 10 ਬਿਲੀਅਨ ਡਾਲਰ ਲੱਗਣਾ। ਰੈਮਵੀਐਕਸ ਗਰੁੱਪ ਆ, ਉਹ ਕਹਿੰਦੇ ਆ ਕਿ ਟ੍ਰੇਨ ਸਿਸਟਮ ਬਣਾਉਣ ਦੇ ਲਈ 10 ਬਿਲੀਅਨ ਡਾਲਰ ਲੱਗੂਗਾ, ਪਰ ਜਿਹੜਾ ਸਾਊਥ ਕੋਸਟ ਰੀਜਨ ਦੇ ਵੱਡੇ ਜਿਹੜੇ ਹੈਗੇ ਆ, ਉਹਦੇ ਤੇ ਇਹਦੀ ਹੈਲਪ ਹੋਊਗੀ। ਲੀਡਰ ਇਹਦੀ support ਕਰ ਰਿਹਾ, ਲੋਕਲ ਪੋਲੀਟੀਸ਼ੀਅਨ ਜਿਵੇਂ ਐਮਪੀ ਹੈਗੇ ਨੇ ਕੁਛ, ਪੈਟਰਿਕ ਵਿਲੀਅਰ ਐਮਐਲਏ ਆ, ਜੈਮਰੀ ਵਲੋਟਰ ਜਾਂ ਉਹ ਪਲਾਨ ਕਰ ਰਿਹਾ ਸਪੈਸ਼ਲੀ ਇਹਨਾਂ ਏਰੀਆਜ਼ ਦੇ ਵਿੱਚ, ਸਕੋਮਿਸ਼ ਤੋਂ ਪੈਂਬਰਟਨ ਜਾਂ ਜਿੱਥੇ ਟ੍ਰੈਫਿਕ ਪ੍ਰੋਬਲਮ ਬਹੁਤ ਵੱਡੀ ਆ, ਉੱਥੇ ਹੱਲ ਹੋ ਸਕਦਾ। ਹੁਣ ਇਹਨੂੰ ਇਹ ਕੋਈ ਇਹ ਤਾਂ ਹੈ ਨਹੀਂ ਵੀ 2-4 ਮਹੀਨੇ ਜਾਂ 6 ਮਹੀਨਿਆਂ ਦਾ ਕੰਮ ਆ। ਜੇ ਪ੍ਰੋਜੈਕਟ ਇਹ ਮੰਨ ਲਿਆ ਜਾਂਦਾ ਤੇ ਅੱਗੇ ਮੂਵ ਔਨ ਵੀ ਕਰ ਜਾਂਦਾ ਆ, ਘੱਟੋ ਘੱਟ 4-5 ਸਾਲ ਲੱਗਣਗੇ ਇਹਨੂੰ। ਸੀਐਨ ਰੇਲ ਨੂੰ ਆਫਰ ਚਾਹੀਦੇ ਆ ਜਿਹੜੇ ਟਰੈਕ ਜਿਹੜੇ ਲੀਜ਼ ਕਰਨੇ ਆ ਕੁਝ ਵੀ ਹੋਣ ਤੋਂ ਪਹਿਲਾਂ। ਟਰਾਂਜ਼ਿਟ, ਦੂਜੀਆਂ ਟਰਾਂਜ਼ਿਟ ਹਜੇ ਵੀ ਪਹਿਲਾਂ ਚਾਹੀਦੀਆਂ। ਕੁਛ ਉਹ ਕਹਿ ਰਹੇ ਆ ਕਿ ਜਿਹੜੀਆਂ ਬੱਸਾਂ, ਫੈਰੀਆਂ, ਇਹ ਸਾਨੂੰ ਹਜੇ ਵੀ ਚਾਹੀਦੀਆਂ ਤਾਂ ਕਿ ਲੋਕ ਇੱਕ ਥਾਂ ਤੋਂ ਦੂਜੀ ਥਾਂ ਤੇ ਜਾ ਸਕਣ। ਜਿਹੜੀ ਗੋਲ ਇਹੀ ਅਲਟੀਮੇਟਲੀ ਕਿ ਬੈਟਰ ਗ੍ਰੀਨਰ ਟਰੈਵਲ ਆਪਸ਼ਨਸ ਹੋਣ, ਜਿਹਦੇ ਚ ਫੋਸਲ ਫਿਊਲ ਦੀ ਵਰਤੋਂ ਨਾ ਹੋਵੇ। ਸਪੋਰਟਰ ਇਹ ਕਹਿੰਦੇ ਆ ਇਹਦੇ ਨਾਲ ਟ੍ਰੈਫਿਕ ਘਟੂਗਾ, ਐਨਵਾਇਰਮੈਂਟ ਠੀਕ ਹੋਊਗਾ, ਰੀਜਨ ਦੇ ਵਿੱਚ ਲੋਕ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਦੇ ਨਾਲ, ਜਿਵੇਂ ਕੋਪਨਹੈਗਨ ਜਾਂ ਐਮਸਟਰਡਮ ਆ, ਉੱਥੇ ਜੁੜੇ ਆ, ਇਸ ਤਰੀਕੇ ਦੇ ਨਾਲ ਦੂਜੀਆਂ ਥਾਵਾਂ ਦੇ ਨਾਲ ਜੁੜ ਜਾਣਗੇ ਤੇ ਕਾਫੀ ਜ਼ਿਆਦਾ ਮਦਦ ਜਿਹੜੀ ਇਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦੀ ਹੈ।